ਜਸਪ੍ਰੀਤ ਸਿੰਘ ਮਹਿਰੋਂ ਤੇ ਨਿਮਰਤਜੀਤ ਸਿੰਘ ਹਰੀਕੇ ਆ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ, ਸਾਡਾ ਸਲਾਮ ਆ। dipika luthra ਕੀ ਆ ਉਹਦਾ ਨਾਮ ਉਹਨੂੰ ਵੀ ਘਰੇ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ, ਤੂੰ ਇਹ ਕੰਮ ਛੱਡ ਦੇ, ਜੇ ਕੋਈ ਤੈਨੂੰ ਪੈਸਿਆਂ ਦੀ ਲੋੜ ਆ ਉਹ ਵੀ ਮਦਦ ਕਰਦੇ ਆ।
ਜੀ,
ਉਹਨਾਂ ਨੇ ਕੀਤੀ ਵੀ, ਲੱਖ ਡੇਢ ਲੱਖ ਰੁਪਇਆ ਵੀ ਦਿੱਤਾ।
ਹੂੰ।
ਪਰ ਇਹ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਨੂੰ ਗੰਦ ਖਾਣ ਦੀ ਆਦਤ ਪੈ ਜੇ, ਉਹ ਨਹੀਂ ਜਾਂਦੀ ਹੁੰਦੀ।
ਪਰ ਬਾਬਾ ਜੀ, ਲੱਗਦਾ ਨਹੀਂ ਕਿ ਸਮਝਾਉਣ ਵਾਲਾ ਤਰੀਕਾ ਸਹੀ ਸੀਗਾ? ਇਸ ਤਰੀਕੇ ਦੇ ਨਾਲ ਕਿਸੇ ਦਾ ਕਤਲ ਕਰ ਦੇਣਾ ਕਿੰਨਾ ਕੁ ਜਾਇਜ਼ ਹੈ?
ਇੱਕ ਵਾਰੀ ਪਿਆਰ ਦੇ ਨਾਲ ਸਮਝਾਤਾ, ਕਹਿੰਦੇ ਵਾਰੀ ਹੱਥ ਵੀ ਜੋੜੇ ਨੇ, ਅਪੀਲਾਂ ਵੀ ਕਰਦੇ ਰਹੇ ਨੇ, ਫੇਰ ਨਾ ਹਟੇ।
ਹੂੰ ਹੂੰ।
ਫੇਰ ਤਾਂ ਜਦੋਂ ਕੋਈ ਪਾਣੀ ਸਿਰ ਤੋਂ ਉੱਪਰ ਟੱਪਦਾ ਫੇਰ ਤਾਂ ਹੁੰਦਾ ਹੀ ਆ। ਤੁਸੀਂ ਜਿਹੜੇ ਉਹਨਾਂ ਦੀ ਹਮਾਇਤ ਕਰਦੇ ਨੇ, ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਉਹਦੀਆਂ ਵੀਡੀਓ ਚਲਾ ਕੇ ਦੇਖੋ, ਦੇਖ ਸਕਦੇ ਨੇ ਉਹ ਵੀ ਉਹ ਕੀ ਗੰਦ ਬੋਲਦੀ ਸੀ, ਕੀ ਕਰਦੀ ਸੀ। ਆਪਦੇ ਬੱਚਿਆਂ ਦੇ ਵਿੱਚ ਬੈਠ ਕੇ ਦੇਖੋ ਤੇ ਫਿਰ ਦੱਸਿਓ ਵੀ ਉਹ ਠੀਕ ਸੀ ਜਾਂ ਗਲਤ ਸੀ।
ਜ਼ਬਰਦਸਤੀ ਵੀ ਤਾਂ ਨਹੀਂ ਸਾਡੇ ਨਾਲ ਕਰ ਰਹੇ ਹਾਂ ਕਿ ਤੁਸੀਂ ਉਹ ਕੰਟੈਂਟ ਦੇਖਣਾ ਹੈ, ਜੇ ਤੁਹਾਨੂੰ ਨਹੀਂ ਚੰਗਾ ਲੱਗਦਾ, ਮੈਨੂੰ ਨਹੀਂ ਚੰਗਾ ਲੱਗਦਾ, ਆਪਾਂ ਉਸ ਬੰਦੇ ਨੂੰ ਕਿਉਂ ਫੋਲੋ ਕਰਨਾ, ਆਪਾਂ ਨਹੀਂ ਦੇਖਾਂਗੇ। ਸਤਿ ਸ਼੍ਰੀ ਅਕਾਲ ਜੀ, The Summer News ਦੇਖ ਰਹੇ ਸਰੋਤਿਆਂ ਦਾ ਸਵਾਗਤ, ਮੈਂ ਸ਼ਾਲੂ ਮਰੋਕ। ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ influencer ਕੰਚਨ ਕੁਮਾਰੀ ਉਰਫ ਭਾਬੀ ਕਮਲ ਕੌਰ ਦਾ ਜਿਹੜਾ ਕਤਲ ਕੀਤਾ ਜਾਂਦਾ ਹੈ, ਬੇਰਹਿਮੀ ਦੇ ਨਾਲ ਕਤਲ ਹੁੰਦਾ ਹੈ। ਉਸ ਤੋਂ ਬਾਅਦ ਲਗਾਤਾਰ ਸੁਰਖੀਆਂ ਦੇ ਵਿੱਚ ਹੈ ਉਹ ਭਾਬੀ ਕਮਲ ਕੌਰ, ਤੇ ਕਤਲ ਦੀ ਜ਼ਿੰਮੇਵਾਰੀ ਵੀ ਦੋ ਨੌਜਵਾਨਾਂ ਦੇ ਵੱਲੋਂ ਲਈ ਜਾਂਦੀ ਹੈ। ਤੇ ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਦੇ ਵੱਲੋਂ ਸਾਫ਼ ਤੇ ਸਪਸ਼ਟ ਤੌਰ ਦੇ ਉੱਤੇ ਕਹਿ ਦਿੱਤਾ ਜਾਂਦਾ ਹੈ ਕਿ ਉਸ ਦਾ ਕਤਲ ਅਸੀਂ ਕੀਤਾ। ਕਿਉਂ ਕਤਲ ਕੀਤਾ ਗਿਆ, ਕੀ ਇਹ ਕਤਲ ਕਰਨਾ ਜਾਇਜ਼ ਸੀ? ਇਸ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿਵੇਂ ਦੇਖਦੇ ਹੋ ਜਿਸ ਤਰੀਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਤਾਂ ਸਾਫ਼ ਸਪਸ਼ਟ ਕਹਿ ਦਿੱਤਾ ਹੋਇਆ ਹੈ, ਹਾਲ ਹੀ ਵਿੱਚ ਇੱਕ ਹੋਰ ਉਹਨਾਂ ਨੇ ਪੋਸਟ ਸਾਂਝੀ ਕੀਤੀ ਆ, ਕਹਿੰਦੇ ਮੈਨੂੰ ਪਤਾ, ਕਹਿੰਦੇ ਕਤਲ ਦੀ ਜਿਹੜੀ ਸਜ਼ਾ ਹੁੰਦੀ ਆ ਪੰਜ ਸੱਤ ਸਾਲ ਜਾਂ ਇਸ ਤੋਂ ਵੱਧ ਜੇਲ੍ਹਾਂ ਦੇ ਵਿੱਚ ਲਾਣੇ ਪੈ ਸਕਦੇ ਆ, ਪਰ ਮੈਂ ਇੱਕ ਅਜਿਹਾ ਕਤਲ ਕਰਕੇ ਆਪਣੇ ਪੰਜ ਸੱਤ ਸਾਲ ਨਹੀਂ ਖਰਾਬ ਕਰਨੇ, ਮੈਂ ਇਹੋ ਜਿਹੇ ਪੰਜ ਸੱਤ ਹੋਰ ਜਿਹੜੇ ਨੇ ਉਹਨਾਂ ਦਾ ਸੋਧਾ ਲਾ ਕੇ ਫਿਰ ਜੇਲ੍ਹ ਜਾਊਂਗਾ।
ਸਭ ਤੋਂ ਪਹਿਲਾਂ ਤਾਂ ਜਿਹੜੇ ਭਾਈ ਜਸਪ੍ਰੀਤ ਸਿੰਘ ਮਹਿਰੋਂ ਤੇ ਨਿਮਰਤਜੀਤ ਸਿੰਘ ਹਰੀਕੇ ਆ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ, ਦੋਨੇ ਯੋਧਿਆਂ ਨੂੰ ਸਾਡਾ ਸਲਾਮ ਆ। ਉਹਨਾਂ ਨੇ ਬਹੁਤ ਵਧੀਆ ਕੀਤਾ। ਇਹੋ ਜਿਹੇ ਗੰਦ ਨੂੰ ਸਾਫ਼ ਕਰਕੇ ਜਦੋਂ ਇੱਕ ਵਾਰੀ ਇਹਨਾਂ ਨੂੰ ਸਾਰਿਆਂ ਨੂੰ ਜਿੰਨੇ ਵੀ YouTube ਤੇ ਜਿਹੜੇ ਬਲੌਗਰ ਨੇ, ਚਾਹੇ ਉਹ ਬੀਬੀਆਂ ਨੇ, ਚਾਹੇ ਉਹ ਨੌਜਵਾਨ ਨੇ, ਉਹਨਾਂ ਨੂੰ ਜਾ ਕੇ ਉਹ ਸਮਝਾਉਂਦਾ, ਜਿਨ੍ਹਾਂ ਨੇ ਬਹੁਤਾ ਜ਼ਿਆਦਾ ਗੰਦ ਪਾਇਆ, ਇਹਨੂੰ ਵੀ ਸਮਝਾਇਆ ਸੀਗਾ।
ਹੂੰ
ਤੇ ਜਿਹੜੀ ਹੁਣ dipika luthra ਕੀ ਆ ਉਹਦਾ ਨਾਮ ਉਹਨੂੰ ਵੀ ਘਰੇ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ, ਤੂੰ ਇਹ ਕੰਮ ਛੱਡ ਦੇ, ਜੇ ਕੋਈ ਤੈਨੂੰ ਪੈਸਿਆਂ ਦੀ ਲੋੜ ਆ ਉਹ ਵੀ ਮਦਦ ਕਰਦੇ ਆ।
ਜੀ,
ਉਹਨਾਂ ਨੇ ਕੀਤੀ ਵੀ, ਲੱਖ ਡੇਢ ਲੱਖ ਰੁਪਇਆ ਵੀ ਦਿੱਤਾ।
ਹੂੰ
ਪਰ ਇਹ ਜਿਹੜੇ ਲੋਕ ਨੇ, ਜਿਹੜੇ ਜਿਨ੍ਹਾਂ ਨੂੰ ਗੰਦ ਖਾਣ ਦੀ ਆਦਤ ਪੈ ਜੇ, ਉਹ ਨਹੀਂ ਜਾਂਦੀ ਹੁੰਦੀ।
ਲੱਖ ਡੇਢ ਲੱਖ ਕਿਸ ਨੂੰ ਦਿੱਤਾ?
ਜਿਹੜੀ ਉਹ ਮਾਰੀ ਆ ਕੰਚਨ ਕੁਮਾਰੀ, ਤੇ ਉਹਦੇ ਪਰ ਉਹਨੂੰ ਦਿੱਤਾ ਸੀਗਾ ਵੀ ਤੂੰ ਇਹ ਕੰਮ ਛੱਡ ਦੇ।
ਅੱਛਾ।
ਉਹ ਕਹਿੰਦੇ ਮੇਰੇ ਮਾਂ ਆਪਣੇ ਮਾਤਾ ਪਿਓ ਦਾ ਜਿਹੜਾ ਹੈ ਕੈਂਸਰ ਆ, ਤਾਂ ਮੈਂ ਉਹਨਾਂ ਦਾ ਪਰਿਵਾਰ ਚਲਾਉਂਦੀ ਹਾਂ।
ਹੂੰ
ਦੇਖੋ, ਇਹੋ ਜਿਹੇ ਗੰਦ ਫੈਲਾ ਕੇ ਸਮਾਜ ਦੇ ਵਿੱਚ ਪਰਿਵਾਰਾਂ ਨੂੰ ਪਾਲਣਾ, ਉਹਨਾਂ ਤੇ ਕਿੰਨਾ ਕੁ ਅਸਰ ਹੋਊਗਾ।
ਹੂੰ
ਇਹ ਜਿਹੜਾ ਕੀਤਾ ਚੰਗਾ ਕੀਤਾ। ਜਿਹੜੇ ਭਾਈ ਮਹਿਰੋਂ ਨੇ ਹੋਰ ਵੀ ਬਿਆਨ ਦਿੱਤੇ ਨੇ, ਹੁਣ ਉਹ ਜਿਹੜੇ ਬਲੌਗਰ ਨੇ ਉਹ ਹੁਣ ਆਪਦੇ ਆਪ ਸਮਝ ਜਾਣ।
ਹੂੰ ਪਰ ਬਾਬਾ ਜੀ, ਲੱਗਦਾ ਨਹੀਂ ਕਿ ਸਮਝਾਉਣ ਵਾਲਾ ਤਰੀਕਾ ਸਹੀ ਸੀਗਾ? ਇਸ ਤਰੀਕੇ ਦੇ ਨਾਲ ਕਿਸੇ ਦਾ ਕਤਲ ਕਰ ਦੇਣਾ ਕਿੰਨਾ ਕੁ ਜਾਇਜ਼ ਹੈ?
ਪਹਿਲਾਂ ਮੈਨੂੰ ਇਹ ਦੱਸੋ, ਜਦੋਂ ਹੁਣ ਉਹਨੂੰ ਇੱਕ ਵਾਰੀ ਪਿਆਰ ਦੇ ਨਾਲ ਸਮਝਾਤਾ, ਕਹਿੰਦੇ ਵਾਰੀ ਹੱਥ ਵੀ ਜੋੜੇ ਨੇ, ਅਪੀਲਾਂ ਵੀ ਕਰਦੇ ਰਹੇ ਨੇ, ਫੇਰ ਨਾ ਹਟੇ, ਫੇਰ ਤਾਂ ਜਦੋਂ ਕੋਈ ਪਾਣੀ ਸਿਰ ਤੋਂ ਉੱਪਰ ਟੱਪਦਾ ਫੇਰ ਤਾਂ ਹੁੰਦਾ ਹੀ ਆ।
ਹੂੰ ਹੂੰ
ਜਿਨ੍ਹਾਂ ਨੇ ਗੰਦ ਪਾਇਆ, ਪਹਿਲਾਂ ਤਾਂ ਇਸ ਦੀਆਂ ਜਿਹੜੀਆਂ ਜ਼ਿੰਮੇਵਾਰ ਨੇ ਉਹ ਸਰਕਾਰਾਂ ਨੇ।
ਹੂੰ
ਜੇ ਕੋਈ ਸੋਸ਼ਲ ਮੀਡੀਆ ਦੇ ਚੈਨਲ ਕਿਸੇ ਵਿਅਕਤੀ ਸੱਚ ਦਾ ਕੋਈ ਬੋਲਬਾਲਾ ਕਰਦਾ, ਸੱਚ ਬੋਲਦਾ ਕੋਈ, ਤੇ ਸਰਕਾਰਾਂ ਦੀਆਂ ਪੋਲਾਂ ਖੋਲ੍ਹਦਾ, ਕਮੀਆਂ ਦੱਸਦਾ, ਕੋਈ ਚੈਨਲ ਆ ਜਾਂ ਕੋਈ ਚੈਨਲ ਆ, ਕਿੰਨੇ ਚੈਨਲ ਹੁਣ ਤੱਕ ਸਰਕਾਰਾਂ ਨੇ ਬੰਦ ਕਰਤੇ ਨਵੇਂ, ਜਿਹੜੇ ਸਾਰੇ ਚੈਨਲ ਦੁਬਾਰੇ ਬਣਾਏ ਨੇ ਲੋਕਾਂ ਨੇ, ਤੇ ਉਹ ਸੱਚ ਬੋਲਦੇ ਸੀ। ਸਾਡਾ ਵੀ ਜਿਹੜਾ ਇੱਕ YouTube ਸੀਗਾ, ਉਹ ਚੈਨਲ ਬੰਦ ਕਰਤਾ। ਜਿਹੜਾ ਕੋਈ ਸੱਚ ਦੇ ਗੱਲ ਕਰਦਾ ਉਹਦੀਆਂ ਤੇ ਸਰਕਾਰਾਂ ਮੁੜ ਕੇ ਬੈਨ ਲਾ ਦਿੰਦੀਆਂ ਨੇ ਚੈਨਲਾਂ ਦੇ, ਉਹਨਾਂ ਦੇ ਅਕਾਊਂਟ ਬੰਦ ਕੀਤੇ ਜਾਂਦੇ ਨੇ, ਉਹਨਾਂ ਦੇ Facebook ਤੇ ਜਿਹੜੇ ਪੇਜ ਚੱਲਦੇ ਨੇ ਉਹ ਨਾਲ ਦੀ ਨਾਲ ਬੈਨ ਕੀਤੇ ਜਾਂਦੇ ਨੇ। ਪਰ ਜਿਹੜਾ ਕੋਈ ਗੰਦ ਪਰੋਸਦਾ ਗਾ, ਜਿਹਨੂੰ ਅਸੀਂ ਪਰਿਵਾਰ ਦੇ ਵਿੱਚ ਬੈਠ ਕੇ ਦੇਖ ਨਹੀਂ ਸਕਦੇ, ਸਰਕਾਰ ਉਹਨਾਂ ਨੂੰ ਖੁੱਲ੍ਹ ਦੇ ਦਿੰਦੀ ਹੈ ਵੀ ਤੁਸੀਂ ਜਿਵੇਂ ਮਰਜ਼ੀ ਗੰਦ ਪਾਓ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ, ਤੁਹਾਡੇ ਤੇ ਕੋਈ ਪਾਬੰਦੀ ਨਹੀਂ ਹੈਗੀ। ਜੇ ਸਰਕਾਰ ਇਹਨਾਂ ਬਲੌਗਰਾਂ ਦੇ ਉੱਤੇ ਜਿਹੜੇ ਹੈਗੇ ਆ ਆਪਦਾ ਕਸੇ ਤੰਜ ਕਸੇ ਨਾ, ਉਹਨਾਂ ਨੂੰ ਬੈਨ ਕਰੇ, ਜਿਵੇਂ ਜਿਸ ਤਰ੍ਹਾਂ ਹੋਰਾਂ ਦੇ ਚੈਨਲ ਬੈਨ ਹੁੰਦੇ ਨੇ, ਜਿਹੜੇ ਉਹਨਾਂ ਦੇ ਇੰਸਟਾਗ੍ਰਾਮ ਨੇ ਜਾਂ ਫੇਸਬੁੱਕਾਂ 'ਤੇ ਜਿਹੜੇ ਨੇ ਜਾਂ YouTube 'ਤੇ ਨੇ ਉਹਨਾਂ ਚੈਨਲ ਬਣੇ ਹੋਏ, ਸਰਕਾਰ ਇਹ ਬੰਦ ਕਰਦੇ ਤਾਂ ਕੋਈ ਹਿੰਮਤ ਹੀ ਨਾ ਕਰੇ ਵੀ ਉਹ ਦਵਾ ਕੋਈ ਇਹੋ ਜਿਹੀਆਂ ਵੀਡੀਓ ਬਣਾ ਕੇ ਪਾਵੇ। ਸਭ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਬੰਦ ਹੋ ਜਾਂਦੇ ਨੇ। ਤਾਂ ਕਰਕੇ ਸਰਕਾਰ ਵੀ ਇਹਦੇ ਵਿੱਚ ਹੈਗੀ ਜਿਹੜੀ ਇਨਵੋਲਵ ਆ, ਉਹ ਵੀ ਦੋਸ਼ੀ ਆ ਇਹੋ ਜਿਹਾ ਗੰਦ ਪਰੋਸਣ ਵਾਸਤੇ। ਸਿੰਘ ਨਹੀਂ ਜਿਹੜੇ ਗੁਰੂ ਕਾ ਖਾਲਸਾ ਪੰਥ ਆ, ਜਦੋਂ ਪੰਥ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਗੰਦ ਪਰੋਸਣ ਲੱਗ ਜੇ, ਮੈਂ ਜਿਹੜੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਜਿਹੜੀ ਉਹਦੇ ਹਮਾਇਤ ਕਰਦੇ ਨੇ, ਬਹੁਤੀ ਉਹਨਾਂ ਨੂੰ ਚੰਗੀ ਲੱਗਦੀ ਸੀ, ਕਿਉਂਕਿ ਜਿਨ੍ਹਾਂ ਦਾ ਦਿਮਾਗ ਗੰਦ ਨਾਲ ਭਰਿਆ ਹੁੰਦਾ ਉਹ ਉਹਨਾਂ ਨੂੰ ਇਹ ਬਲੌਗਰ ਚੰਗੇ ਲੱਗਦੇ ਨੇ। ਤੁਸੀਂ ਜਿਹੜੇ ਉਹਨਾਂ ਦੀ ਹਮਾਇਤ ਕਰਦੇ ਨੇ, ਤੁਸੀਂ ਆਪਦੇ ਪਰਿਵਾਰ ਦੇ ਵਿੱਚ ਬੈਠ ਕੇ ਉਹਦੀਆਂ ਵੀਡੀਓ ਚਲਾ ਕੇ ਦੇਖੋ, ਦੇਖ ਸਕਦੇ ਨੇ ਉਹ ਵੀ ਉਹ ਕੀ ਗੰਦ ਬੋਲਦੀ ਸੀ, ਕੀ ਕਰਦੀ ਸੀ। ਆਪਦੇ ਬੱਚਿਆਂ ਦੇ ਵਿੱਚ ਬੈਠ ਕੇ ਦੇਖੋ ਤੇ ਫਿਰ ਦੱਸਿਓ ਵੀ ਉਹ ਠੀਕ ਸੀ ਜਾਂ ਗਲਤ ਸੀ। ਐਵੇਂ ਗੱਲਾਂ ਕਰੀ ਜਾਣੀਆਂ ਵੀ ਉਹਦਾ ਫਲਾਣੇ ਚੰਗੀ ਸੀ ਜਾਂ ਉਹ ਕਰਤਾ। ਸਿੰਘ ਨੇ ਦੇਖੋ, ਅਸੀਂ ਜਿਹੜਾ ਕੋਈ ਪੰਜਾਬ ਦੇ ਵਿੱਚ ਇਹੋ ਜਿਹਾ ਕਾਰਜ ਕਰੂਗਾ, ਸਿੰਘ ਤਾਂ ਉਹਨੂੰ ਸੋਧਾ ਲਾਉਂਦੇ ਰਹਿਣਗੇ। ਦੂਸਰਾ ਨੰਬਰ, ਉਸ ਨੇ ਉਹ ਕੰਚਨ ਕੁਮਾਰੀ ਸੀ, ਉਹਨੇ ਸਾਨੂੰ ਪੰਜਾਬ ਨੂੰ ਜਿਹੜਾ ਬਦਨਾਮ ਕੀਤਾ ਉਹਦਾ ਕਮਲ ਕੌਰ ਨਾਮ ਰੱਖ ਕੇ, ਆਪਦੀ ਗਲਤ ਆਈਡੀ ਬਣਾ ਕੇ ਵੀ ਮੈਂ ਪੰਜਾਬ ਦੀ ਧੀ ਆ, ਹੈ ਉਹ ਕੰਚਨ ਕੁਮਾਰੀ ਆ, ਖਬਰ ਕਿੱਥੋਂ ਦੀ ਹੈਗੀ ਕਿੱਥੋਂ ਦੀ ਨਹੀਂ।
ਜੀ।
ਤੇ ਇਸ ਕਰਕੇ ਵੀ ਜਿਹੜੇ ਸਿੰਘਾਂ ਨੇ ਉਹਦਾ ਸੋਧਾ ਲਾਇਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰਾਂ ਦਾ ਵੀ ਲੱਗ ਸਕਦਾ, ਜਿਹੜੇ ਬਲੌਗਰ ਨੇ ਉਹ ਆਪਦੇ ਆਪ ਨੂੰ ਸੰਭਾਲਣ, ਇਹ ਜਿਹੜਾ ਕੰਮ ਆ ਉਹਨਾਂ ਦਾ ਉਹ ਬੰਦ ਕਰਨਾ।
ਪਰ ਖਾਲਸਾ ਜੀ, ਤੁਸੀਂ ਸਹੀ ਗੱਲ ਕਹੀ ਕਿ ਕਈ ਵਾਰ ਕੰਟੈਂਟ ਇਹੋ ਜਿਹਾ ਹੁੰਦਾ ਜਿਹੜਾ ਵਾਕਈ ਵੇਖਿਆ ਨਹੀਂ ਜਾ ਸਕਦਾ। ਪਰਿਵਾਰਾਂ ਦੇ ਵਿੱਚ ਬੈਠ ਕੇ ਕੀ ਕੋਈ ਇਕੱਲਾ ਬੰਦਾ ਵੀ ਸ਼ਾਇਦ ਉਹ ਕੰਟੈਂਟ ਕਈ ਵਾਰੀ ਨਹੀਂ ਦੇਖ ਦੇਖ ਸਕਦਾ ਹੁੰਦਾ, ਪਰ ਕੋਈ ਜ਼ੋਰ ਜ਼ਬਰਦਸਤੀ ਵੀ ਤਾਂ ਨਹੀਂ ਸਾਡੇ ਨਾਲ ਕਰ ਰਿਹਾ ਕਿ ਤੁਸੀਂ ਉਹ ਕੰਟੈਂਟ ਦੇਖਣਾ ਹੈ। ਜੇ ਤੁਹਾਨੂੰ ਨਹੀਂ ਚੰਗਾ ਲੱਗਦਾ, ਮੈਨੂੰ ਨਹੀਂ ਚੰਗਾ ਲੱਗਦਾ, ਆਪਾਂ ਉਸ ਬੰਦੇ ਨੂੰ ਕਿਉਂ ਫੋਲੋ ਕਰਨਾ, ਆਪਾਂ ਨਹੀਂ ਦੇਖਾਂਗੇ।
ਫਿਰ ਮੈਂ ਐਂ ਪੁੱਛਣਾ ਚਾਹੁੰਦਾ ਤੁਹਾਨੂੰ,
ਹੂੰ।
ਬਹੁਤ ਸਾਰੀਆਂ ਅਸ਼ਲੀਲ ਫਿਲਮਾਂ, ਗੰਦੀਆਂ ਫਿਲਮਾਂ ਬਣਦੀਆਂ ਨੇ ਅੰਗਰੇਜ਼ੀ ਦੇ ਵਿੱਚ, ਫਿਰ ਉਹ ਘਰਾਂ ਦੇ ਵਿੱਚ ਇੱਧਰ ਇੱਧਰ ਲਾਈ ਜੇ ਵੀ ਫਿਰ ਸਿਨੇਮਿਆਂ 'ਚ ਸਰੇਆਮ ਲਵਾ ਦਿਆ ਕਰਨ ਇਹ ਵੀ ਭਾਈ ਜਿਹਨੇ ਦੇਖਣੀ ਦੇਖ ਲਓ, ਜਿਹਨੂੰ ਚੰਗੀ ਲੱਗਦੀ ਆ ਦੇਖ ਲਓ, ਜਿਹਨੂੰ ਨਹੀਂ ਚੰਗੀ ਲੱਗਦੀ ਨਾ ਦੇਖੋ। ਫਿਰ ਜੇ ਕੋਈ ਪੰਜਾ ਸਾਡੇ ਮੁੰਡਾ ਕੋਈ ਆਪਦਾ ਬੱਚਾ ਬੱਚੀ ਤੁਹਾਨੂੰ ਕੋਈ ਆਪਦੇ ਮੋਬਾਈਲ ਦੇ ਉੱਤੇ ਕੋਈ ਗਲਤ ਚੀਜ਼, ਫਿਰ ਉਹਨੂੰ ਕਿਉਂ ਡਾਂਟਦੇ ਹੋ, ਉਹਨੂੰ ਕਿਉਂ ਰੋਕਿਆ ਜਾਂਦਾ ਭੈਣ ਭਰਾ ਨੂੰ ਵੀ ਤੂੰ ਗੰਦ ਕਿਉਂ ਦੇਖਦਾ? ਫਿਰ ਜਾਂ ਤਾਂ ਉਹਨੂੰ ਵੀ ਰੋਕੋ ਵੀ ਉਹਨੂੰ ਚੰਗੇ ਲੱਗਦਾ ਉਹ, ਫਿਰ ਉਹਨਾਂ ਨੂੰ ਕਿਉਂ ਰੋਕਿਆ ਜਾਂਦਾ ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਤੂੰ ਇਹ ਚੀਜ਼ਾਂ ਦੇਖਦਾ, ਦੇਖੀ ਜਾ ਤੇਰੀ ਇਹ ਆਜ਼ਾਦੀ ਆ। ਤੁਸੀਂ ਕਹਿ ਸਕਦੇ ਹੋ ਉਹਦੇ ਭਰਾ ਨੂੰ ਵੀ ਤੂੰ ਆਹ ਦੇਖ, ਉਹਨੂੰ ਗੰਦ ਨੂੰ ਦੇਖ ਸਕ, ਰੋਕੋਗੇ ਕਿ ਕਹੋਗੇ?
ਬਿਲਕੁਲ ਰੋਕਾਂਗੇ ਸਾਡੇ।
ਫੇ ਫੇ ਫੇਰ ਤੁਸੀਂ ਕਿਵੇਂ ਕਹਿੰਦੇ ਹੋ? ਇਸ ਕਰਕੇ ਗੱਲ ਗਲਤ ਆ। ਜਦੋਂ ਸਮਾਜ ਦੇ ਵਿੱਚ ਅਸੀਂ ਚੰਗੀ ਸੇਧ ਦੇਵਾਂਗੇ, ਸਮਾਜ ਨੂੰ ਅਸੀਂ ਚੰਗੇ ਪਾਸੇ ਜੇ ਲਿਜਾਉਣਾ ਚਾਹੁੰਦੇ ਆ, ਫਿਰ ਚੰਗੇ ਕੰਮ ਕਰਨੇ ਪੈਣੇ ਆ। ਤੇ ਸਾਨੂੰ ਇਹ ਨਹੀਂ ਲੱਗਦਾ ਵੀ ਅਸੀਂ ਪੱਛਮੀ ਸੱਭਿਅਤਾ ਵੱਲ, ਪਹਿਲੇ ਪੰਜਾਬ ਆ ਗੁਰਾਂ ਦੇ ਨਾਮ ਤੇ ਵੱਸਦਾ, ਜਿਹੜਾ ਕੋਈ ਇੱਥੇ ਗੰਦ ਪਾਊਗਾ, ਚਾਹੇ ਉਹ ਬਲੌਗਰ ਆ, ਚਾਹੇ ਉਹ ਇਸਤਰੀ ਆ, ਚਾਹੇ ਉਹ ਪੁਰਸ਼ ਆ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਉਹਨਾਂ ਨੂੰ ਬਥੇਰੀਆਂ ਚੇਤਾਵਨੀਆਂ ਦੇ ਕੇ ਦੇਖ ਲਈਆਂ, ਪਰ ਹੁਣ ਸਿੰਘ ਫਿਰ ਆਪਦੀ ਆਈ ਤੇ ਆ ਗਏ, ਫਿਰ ਕਹਿੰਦੇ ਸੋਧਾ ਲਾ ਦਿੰਦੇ ਆ, ਫਿਰ ਸਿੰਘਾਂ ਨੂੰ ਹਮੇਸ਼ਾ ਗਲਤ ਕਹਿੰਦੇ ਰਹਿੰਦੇ ਨੇ। ਹੁਣ ਬਹੁਤ ਸਾਰੀਆਂ ਪਹਿਲਾਂ ਜਿਹੜੇ ਹੈਗੇ ਸਿੰਘਾਂ ਨੇ ਸੋਧੇ ਲਾਉਂਦੇ ਆਏ ਨੇ ਹੁਣ ਤੱਕ, ਫਿਰ ਜੇ ਉਸ ਵੇਲੇ ਇਹ ਪ੍ਰਕਿਰਿਆ ਹੁੰਦਾ ਫਿਰ ਤਾਂ ਗਲਤੀ ਹੋ ਜਾਂਦਾ ਵੀ ਮੱਸਾ ਰੰਗੜ ਮਾਰਨਾ ਨਹੀਂ ਸੀ ਚਾਹੀਦਾ ਇਹਨਾਂ ਨੂੰ, ਉਥੋਂ ਕੱਢ ਦੇਣਾ ਚਾਹੀਦਾ ਸੀ, ਕਾਹਨੂੰ ਸਿਰ ਵੱਢਿਆ ਸੀ।
ਜੀ।
ਫਿਰ ਤੇ ਇਹੋ ਜਿਹੀਆਂ ਗੱਲਾਂ ਹੁੰਦੀਆਂ, ਇਹੋ ਜਿਹੇ ਕੰਟੈਕਟ ਉਦੋਂ ਵੀ ਪੈਦਾ ਹੋ ਸਕਦੇ ਤੇ, ਪਰ ਨਹੀਂ, ਜਿਹੜਾ ਸਿੰਘਾਂ ਨੇ ਕੰਮ ਕਰਨਾ ਉਹ ਕਰਨਾ ਹੀ ਆ। ਜਿਹੜੇ ਇਹੋ ਜਿਹੇ ਗੰਦ ਪਰੋਸਦੇ ਨੇ, ਪਹਿਲਾਂ ਉਹਨਾਂ ਨੂੰ ਬੇਨਤੀ ਵੀ ਕੀਤੀ ਆ, ਪਹਿਲਾਂ ਉਹਨਾਂ ਨੂੰ ਪਿਆਰ ਦੇ ਨਾਲ ਵੀ ਸਮਝਾਇਆ, ਜੇ ਕੋਈ ਨਹੀਂ ਸਮਝਦਾ ਫਿਰ ਉਹਦਾ ਸੋਧਾ ਲੱਗੇ ਚੰਗਾ, ਉਹਨਾਂ ਨੂੰ ਧੁਰ ਦੀ ਟਿਕਟ ਕੱਟਣੀ ਉਹਨਾਂ ਨੂੰ ਚਾਹੀਦੀ ਆ।
ਮੈਂ ਤੈਨੂੰ ਤੁਹਾਨੂੰ ਹੂੰ ਖਾਲਸਾ ਜੀ, ਮੈਂ ਇੱਥੇ ਤੁਹਾਨੂੰ ਟੋਕਦੀ ਹਾਂ, ਤੁਸੀਂ ਗੱਲ ਕੀਤੀ ਨਾ ਫਿਰ ਸਿੰਘਾਂ ਨੂੰ ਬਦਨਾਮ ਕੀਤਾ ਜਾਂਦਾ ਹੈ ਕਿ ਸਿੰਘ ਜਣੇ ਖਣੇ ਦਾ ਸੋਧਾ ਲਾ ਦਿੰਦੇ ਆ।
ਸਾਨੂੰ ਇਹੋ ਜਿਹੇ ਨਹੀਂ ਚਾਹੀਦੇ।
ਫਿਰ ਸਿੰਘਾਂ ਨੂੰ ਤਾਂ ਹੁਣ ਵੀ ਬਦਨਾਮ ਕੀਤਾ ਜਾਊਗਾ ਕਿ ਠੀਕ ਹੈ ਉਹ ਬੀਬੀ ਦਾ ਕੰਟੈਂਟ ਗਲਤ ਸੀਗਾ, ਪਰ ਸਿੰਘਾਂ ਨੇ ਸੋਧਾ ਲਾਇਆ, ਕਿਉਂਕਿ ਅਕਸਰ ਕਿਹਾ ਜਾਂਦਾ ਕਿ ਜਨਾਨੀ ਦਾ ਕਿਸੇ ਦਾ ਕਤਲ ਜਿਹੜਾ ਹੈ ਸਿੰਘ ਨਹੀਂ ਕਰ ਸਕਦੇ। ਫਿਰ ਇੱਕ ਸਿੰਘ ਦੇ ਵੱਲੋਂ ਜੇਕਰ ਇੱਕ ਜਨਾਨੀ ਦਾ ਇਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਤਾਂ ਫਿਰ ਹੁਣ ਵੀ ਤਾਂ ਬਦਨਾਮੀ ਹੋਊਗੀ ਸਿੰਘਾਂ ਦੀ।
ਕੋਈ ਬਦਨਾਮੀ ਜੇ ਕੋਈ ਕੋਈ ਚਾਹੇ ਪਾਪ ਕਰਦਾ, ਜਦੋਂ ਕੋਈ ਪਾਪ ਕਰਦਾ ਨਾ ਉਹਨੂੰ ਪਾਪ ਹੀ ਲੈ ਕੇ ਬਹਿ ਜਾਂਦਾ ਹੁੰਦਾ।
ਹੂੰ
ਚਾਹੇ ਕੋਈ ਇਸਤਰੀ ਆ, ਵੱਡੀਆਂ ਵੱਡੀਆਂ ਜਿਹੜੀਆਂ ਇੱਥੇ ਆਪਣੇ ਹੋਰ ਬਹੁਤ ਸਾਰੀਆਂ ਆਈਆਂ ਨੇ,
ਹੂੰ
ਪਹਿਲਾਂ ਵੀ ਹੁੰਦੀਆਂ ਰਹੀਆਂ ਜਿਨ੍ਹਾਂ ਨੇ ਜ਼ੁਲਮ ਕੀਤਾ। ਅਸੀਂ ਜਿਹੜੀ ਮਜਲੂਮ ਆ ਇਸਤਰੀ ਆ ਉਹ ਤੇ ਨਹੀਂ ਸਿੰਘ ਵਾਰ ਕਰਦਾ, ਜਿਹੜੇ ਉਹੋ ਜਿਹਾ ਗੰਦ ਪਾਉਂਦੇ ਨੇ ਉਹਨਾਂ ਨੂੰ ਸਿੰਘ ਛੱਡਦੇ ਨਹੀਂ ਹੈਗੇ।
ਹੂੰ
ਉਹ ਕਾਹਦੇ ਦਇਆ ਦੀ ਹੱਕਦਾਰ ਆ ਜਿਹੜਾ ਕੋਈ ਗੰਦ ਪਾਉਂਦਾ, ਕਿਸੇ ਦੀ ਜ਼ਿੰਦਗੀ ਖਰਾਬ ਕਰਦਾ। ਇਦੋਂ ਪਹਿਲਾਂ ਵੀ ਦੇਖੋ, ਜੇ ਅਸੀਂ ਸਮੇਂ ਦੇ ਨਾਲ ਕਰਨ ਗੱਲ ਕਰ ਲਈਏ, ਬਹੁਤ ਸਾਰੀਆਂ ਰਾਖਸ਼ਣੀਆਂ ਹੋਈਆਂ ਨੇ ਜਿਨ੍ਹਾਂ ਨੂੰ ਮਾਰਿਆ ਗਿਆ, ਬਹੁਤ ਸਾਰੀਆਂ ਔਰਤਾਂ ਹੋਈਆਂ ਨੇ ਜਿਨ੍ਹਾਂ ਨੇ ਜ਼ੁਲਮ ਕੀਤਾ। ਹੁਣ ਇਹਦਾ ਮਤਲਬ ਤੁਸੀਂ ਕਹਿੰਦੇ ਬੀਬੀ ਤੇ ਉਹ ਨਹੀਂ ਕਰਨਾ, ਇੰਦਰਾ ਗਾਂਧੀ ਸੀਗੀ, ਉਹਨੇ ਦਰਬਾਰ ਸਾਹਿਬ ਢਾਇਆ, ਫਿਰ ਤਾਂ ਹੁਣ ਤੁਸੀਂ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੂੰ ਵੀ ਕਹੋਗੇ ਵੀ ਉਹਨਾਂ ਨੇ ਇੰਦਰਾ ਉਹਨਾਂ ਨੇ ਇਸਤਰੀ ਨੂੰ ਮਾਰਤਾ।
ਹੂੰ
ਦਿਓ ਜਵਾਬ ਮੈਨੂੰ, ਫਿਰ ਤਾਂ ਤੁਸੀਂ ਹੁਣ ਉਹਨੂੰ ਵੀ ਕਹੋਗੇ ਕੱਲ੍ਹ ਨੂੰ ਲੋਕ ਕਹਿਣਗੇ।
ਪਰ ਬਾਬਾ ਮੈਂ ਤਾਂ ਤੁਹਾਡੀ ਗੱਲ ਤੇ ਹੀ ਨਾ, ਤੁਸੀਂ ਕਿਹਾ ਸਿੰਘਾਂ ਨੂੰ ਵਾਰ-ਵਾਰ ਬਦਨਾਮ ਕੀਤਾ ਜਾਂਦਾ ਹੈ।
ਬਸ ਫਿਰ ਮੈਂ ਤੁਹਾਨੂੰ ਪਹਿਲਾਂ ਇੰਦਰਾ ਗਾਂਧੀ ਵੀ ਸੋਧੀ ਹੋਈ ਹੁਣ ਸਿੰਘਾਂ ਨੇ, ਫਿਰ ਤਾਂ ਕੱਲ੍ਹ ਨੂੰ ਉਹ 'ਤੇ ਵੀ ਸਵਾਲ ਉੱਠਣਗੇ ਵੀ ਉਹਨਾਂ ਨੇ ਜਿਹੜੀ ਇਸਤਰੀ ਮਾਰਤੀ।
ਹੂੰ
ਜਿਹੜਾ ਕੋਈ ਪਾਪ ਕਰਦਾ, ਚਾਹੇ ਕੋਈ ਕੋਈ ਵੀ ਆ, ਜਿਹੜਾ ਕੋਈ ਪੰਜਾਬ ਦੇ ਨਾਲ ਦਗਾ ਕਰਦਾ, ਜਿਹੜਾ ਕੋਈ ਗੰਦ ਪਰੋਸਦਾ, ਜਿਹੜਾ ਕੋਈ ਕਿਸੇ ਦੀਆਂ ਜ਼ਿੰਦਗੀਆਂ ਖਰਾਬ ਕਰਦਾ, ਉਹਨੂੰ ਸੋਧਣਾ ਹੀ ਸੀਗਾ।
ਹੂੰ ਹੂੰ
ਉਹ ਨਹੀਂ ਸਮਝਿਆ, ਉਹਨਾਂ ਦੇ ਹੱਥ ਵੀ ਜੋੜੇ, ਉਹਨਾਂ ਨੂੰ ਪੈਸੇ ਵੀ ਦਿੱਤੇ ਭਾਈ ਮਾਰੇ ਹੋਣਾ ਨੇ, ਹੋਰ ਵੀ ਬਹੁਤ ਸਾਰਾ ਕੁਝ ਕੀਤਾ, ਨਹੀਂ ਸਮਝਦੇ, ਫਿਰ ਅੱਕ ਕੇ ਉਹਨਾਂ ਨੇ ਫਿਰ ਗੱਡੀ ਚੜਾਤੇ।
ਹੂੰ ਫਿਰ ਜਾਣਕਾਰੀ ਚ ਜਿਸ ਤਰੀਕੇ ਦੇ ਨਾਲ ਨਿਕਲ ਕੇ ਆ ਰਿਹਾ, ਜਿਸ ਤਰੀਕੇ ਦੇ ਨਾਲ ਸੋਧਾ ਲਾਇਆ ਗਿਆ, ਕਮਰ ਕਸੇ ਦੇ ਨਾਲ ਜਿਹੜਾ ਗਲ ਘੋਟਿਆ ਗਿਆ, ਫਿਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਲਾਵਾਰਿਸ ਲਾਸ਼ ਵਾਂਗੂ ਸਿੱਟ ਦਿੱਤਾ ਗਿਆ, ਉਹ ਤਰੀਕਾ ਸਹੀ ਹੈ, ਜਾਇਜ਼ ਮੰਨਦੇ ਹੋ?
ਚਲੋ ਸਿੰਘਾਂ ਦੇ ਹਥਿਆਰ ਨੇ, ਖਬਰਾਂ ਕਾਹਦੇ ਨਾਲ ਮਾਰਦੇ ਨੇ ਸਿੰਘਾਂ ਦਾ ਕੋਈ ਪਤਾ ਨਹੀਂ ਹੈਗਾ। ਜਿਹੜਾ ਹਥਿਆਰ ਵਰਤਿਆ ਗਿਆ ਉਹੀ ਹਥਿਆਰ ਹੁੰਦਾ ਸਿੰਘਾਂ ਦੇ। ਕਮਰ ਕਸੇ ਨਾਲ ਵੀ ਫਿਰ ਕੀ ਹੁੰਦਾ ਜੇ ਕਮਰ ਕਸੇ ਨਾਲ ਮਾਰਤਾ, ਉਹਦੇ ਨਾਲ ਕੀ ਹੋਇਆ? ਸਿੰਘਾਂ ਨੇ ਹਥਿਆਰ ਵਰਤ ਲਿਆ ਮੌਕੇ ਤੇ, ਕੋਈ ਉਹਦੇ ਕਿਰਪਾਨ ਨਹੀਂ ਮਾਰੀ, ਕੋਈ ਕੁਛ ਨਹੀਂ, ਗਲ ਘੋਟ ਕੇ ਮਾਰਤਾ। ਇਹ ਜਿਹੜੇ ਉਹਨਾਂ ਨੇ ਸੜਤਾ, ਜਿਵੇਂ ਉਹਨਾਂ ਨੂੰ ਸਮਾਂ ਲੱਗਿਆ ਉਸ ਟਾਈਮ, ਕਿਸੇ ਨੂੰ ਮਾਰਨਾ ਬਹੁਤ ਵੱਡਾ ਦਿਲ ਚਾਹੀਦਾ, ਗੱਲਾਂ ਕਰਨੀਆਂ ਸੁਖਾਲੀਆਂ ਨੇ, ਕਿਸੇ ਨੂੰ ਮਾਰਨਾ, ਉਹਨੂੰ ਕਿਸੇ ਪਾਸੇ ਟਿਕਾਣੇ ਲਾਉਣਾ, ਜਿਵੇਂ ਭਾਈ ਅੰਮ੍ਰਿਤਪਾਲ ਨੇ ਕਹਿਤਾ, ਹੁਣ ਤਾਂ ਇਹਦੀ ਡੈੱਡ ਬਾਡੀ ਮਿਲ ਗਈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹ ਵੀ ਨਾ ਮਿਲੇ, ਫਿਰ ਕਿੱਥੇ ਭਾਲਦੇ ਫਿਰੋਂਗੇ ਤੁਸੀਂ, ਕਿਹੜੀਆਂ ਕਾਰਾਂ ਭਾਲੋਗੇ, ਕਿਹੜੀਆਂ ਪਾਰਕਾਂ ਦੇ ਵਿੱਚ ਦੇਖੋਗੇ।
ਹੂੰ ਬਿਲਕੁਲ। ਜੀ। ਹੂੰ ਹੂੰ
ਸਿੰਘ ਤਾਂ ਸਾਰੇ ਖਪਾ ਦਿੰਦੇ ਨੇ ਜਦੋਂ ਆਪਦੀ ਆਈ ਤੇ ਆ ਜਾਣ। ਹੁਣ ਬਲੌਗਰਾਂ ਨੂੰ ਸਮਝਣਾ ਚਾਹੀਦਾ ਵੀ ਅਸੀਂ ਨੇ ਪੰਜਾਬ ਦੇ ਵਿੱਚ ਗੰਦ ਪਾਉਣਾ ਜਾਂ ਅਸੀਂ ਰੁਕਣਾ। ਜੇ ਇਹ ਨਾ ਸਮਝ ਲੈਣ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਅੰਮ੍ਰਿਤਪਾਲ ਫੜਿਆ ਗਿਆ ਜਾਂ ਉਹਦੇ ਸਾਥੀ ਗ੍ਰਿਫਤਾਰ ਹੋ ਗਏ, ਵੀ ਇਸ ਤੋਂ ਬਾਅਦ ਪੰਜਾਬ ਦੇ ਵਿੱਚ ਖੁੱਲ੍ਹ ਹੋ ਜੂ, ਮੁੜ ਕੇ ਕਿਸੇ ਨੇ ਆਉਣਾ ਨਹੀਂ।
ਜੀ,
ਇਹ ਗੁਰੂ ਨਾਨਕ ਦਾ ਥੜਾ, ਇੱਕ ਗਿਆ ਦੂਜਾ ਖੜਾ, ਪਤਾ ਨਹੀਂ ਕਿਹਦੇ ਉੱਤੇ ਕਿਰਪਾ ਹੋ ਜੇ, ਸਤਿਗੁਰੂ ਮਹਾਰਾਜ ਕਿਹ ਤੋਂ ਸਵਾ ਸੇਵਾ ਲੈ ਲੈਣ, ਕਿਹੜੀ ਗੁਰੂ ਨਾਨਕ ਦੀ ਕਿਹਦੇ ਉੱਤੇ ਕਲਾ ਵਰਤ ਜੇ, ਇਹ ਨਾ ਸਮਝ ਲੈਣ ਲੋਕ ਜਿਹੜੇ ਬਲੌਗਰ ਨੇ ਵੀ ਹੁਣ ਜਿਹੜਾ ਹੈਗਾ ਖੁੱਲ੍ਹ ਹੋ ਜੂਗੀ।
ਤਾਂ ਖਾਲਸਾ ਜੀ, ਮਤਲਬ ਤੁਸੀਂ ਸਹੀ ਮੰਨਦੇ ਹੋ ਜੋ ਕੀਤਾ ਗਿਆ ਬੜਾ ਸਹੀ ਕੀਤਾ ਗਿਆ। ਤੇ ਹੁਣ ਤਾਂ ਅੰਮ੍ਰਿਤਪਾਲ ਹੋਰਾਂ ਨੇ ਇਹ ਵੀ ਕਹਿ ਦਿੱਤਾ ਹੋਇਆ ਕਿ ਉਹ ਜੇਕਰ ਉਹਨਾਂ ਨੂੰ ਜੇਲ੍ਹ ਜਾਣਾ ਪਿਆ ਤਾਂ ਪੰਜ ਸੱਤ ਹੋਰ ਦਾ ਸੋਧਾ ਲਾ ਕੇ ਜਾਣਗੇ।
ਚੰਗਾ ਹੋਇਆ ਫਿਰ ਉਹਨਾਂ ਨੇ ਕਿਹਾ ਸਜ਼ਾ ਤਾਂ ਹੋਣੀ ਆ, ਹੁਣ ਉਹੀ ਇੱਕ ਕਤਲ ਦੀ ਵੀ ਉਹ ਦੋ ਚਾਰ ਕਤਲਾਂ ਦੀ ਵੀ ਹੈਗੀ ਆ ਸਜ਼ਾ, ਤਾਂ ਸਜ਼ਾ ਹੀ ਭੁਗਤਣੀ, ਤਾਂ ਉਮਰ ਕੈਦ ਭੁਗਤ ਲੈਣਗੇ, ਹੋਰ ਕੀ ਹੋ ਸਕਦਾ।
ਹੂੰ
ਸਿੰਘ ਨਹੀਂ ਡਰਦੇ ਸਜ਼ਾਵਾਂ ਤੋਂ, ਜਦੋਂ ਕਿਸੇ ਨੂੰ ਸਜ਼ਾ ਉਹ ਭੁਗਤਣੀ ਜਾਇਜ਼ ਆ।
ਤੇ ਦੇਰੀ ਜਿਹੜੀ ਇੰਨੀ ਕੀਤੀ, ਤੁਸੀਂ ਕਹਿ ਰਹੇ ਹੋ ਕਿ ਅਸਲੀ ਮਰਦ ਦੀ ਪਹਿਚਾਣ ਹੀ ਇਹੀ ਹੁੰਦੀ ਹੈ ਜਿਹੜਾ ਮੰਨੇ ਕਿ ਇਹ ਕੀਤਾ, ਫਿਰ ਇੰਨੀ ਦੇਰੀ ਕਿਉਂ ਕੀਤੀ ਗਈ ਕਤਲ ਕਰਨ ਤੋਂ ਬਾਅਦ ਉਸ ਚੀਜ਼ ਦੀ ਜ਼ਿੰਮੇਵਾਰੀ ਲੈਣ ਦੇ ਵਿੱਚ?
ਇਹ ਤਾਂ ਹੁਣ ਉਹ ਦੱਸ ਸਕਦੇ ਨੇ, ਹੋਰ ਸਕਦਾ ਇੱਕ ਅੱਧੇ ਹੋਰ ਰੋੜਾਂ ਰੋੜ ਨਾ ਹੋਵੇ ਉਹਨਾਂ ਨੇ, ਹੋਰ ਕਿਸੇ ਨੂੰ ਸੋਧਾ ਲਾਉਣਾ ਹੋਵੇ, ਇਹ ਤਾਂ ਹੁਣ ਉਹਨਾਂ ਦਾ ਪਲਾਨ ਸਕਦਾ।
ਹੂੰ
ਭੱਜੇ ਤਾਂ ਨਹੀਂ ਉਹ, ਕੋਈ ਨਜਾਇਜ਼ ਬੰਦਾ ਤਾਂ ਨਹੀਂ ਫੜਾਇਆ।
ਜੀ
ਉਹਨਾਂ ਨੇ ਕਹਿਤਾ ਜਦੋਂ ਸਾਹਮਣੇ ਆਈ ਗੱਲ ਵੀ ਹਾਂ ਅਸੀਂ ਨੇ ਮਾਰੇ ਨੇ, ਦੋ ਸਿੰਘ ਗ੍ਰਿਫਤਾਰ ਹੋ ਗਏ ਨੇ, ਭਾਈ ਮਹਿਰੋਂ ਹਜੇ ਬਾਹਰ ਆ। ਬਾਕੀ ਦੂਸਰਾ ਚੱਲੀ ਜਾਂਦਾ ਜਿਵੇਂ ਸਿਸਟਮ ਚੱਲੂਗਾ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ, ਜਿਹੜੇ ਜੁਝਾਰੂ ਨੇ ਸਿੰਘ, ਜਿਹੜੇ ਪੰਜਾਬ ਵਾਸਤੇ ਲੜਦੇ ਨੇ, ਹੱਕ ਸੱਚ ਤੇ ਲੜਦੇ ਨੇ, ਉਹਨਾਂ ਦਾ ਸਾਥ ਦਿਆ ਕਰੋ। ਤੇ ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਜਿਹੜੀਆਂ ਸਿੰਘਾਂ ਨੇ ਸਜ਼ਾਵਾਂ ਕੱਟੀਆਂ ਨੇ। ਹੁਣ ਦੇਖੋ ਇਹਨਾਂ ਨੇ ਉਹਨਾਂ ਨੂੰ ਸੋਧਾ ਲਾਤਾ, ਪੁਲਿਸ ਨੇ ਫੜ ਲਿਆ ਤੇ ਪੁਲਿਸ ਦਾ ਕੰਮ ਆਪਦਾ, ਸਿੰਘਾਂ ਨੇ ਆਪਦਾ ਕੰਮ ਕਰਤਾ।
ਜੀ
ਇਸ ਤੋਂ ਪਹਿਲਾਂ ਜਦੋਂ ਸਿੰਘੂ ਬਾਰਡਰ ਤੇ ਉੱਥੇ ਇੱਕ ਦੁਸ਼ਟ ਨੇ ਬੇਅਦਬੀ ਕੀਤੀ ਸੀ, ਉੱਥੇ ਫਿਰ ਸਿੰਘਾਂ ਨੇ ਸੋਧਾ ਲਾਇਆ ਸੀ। ਹੁਣ ਭਾਈ ਨਰਾਇਣ ਸਿੰਘ ਜਥੇਦਾਰ ਤੇ ਭਾਊ ਭਾਈ ਭਗਵੰਤ ਸਿੰਘ ਤੇ ਹੋਰ ਸਿੰਘ ਇੱਕ ਚੌਥਾ, ਉਹ ਜੇਲ੍ਹ ਦੇ ਵਿੱਚ ਨੇ।
ਜੀ।
ਸਿੰਘ ਸਜ਼ਾਵਾਂ ਤੋਂ ਨਹੀਂ ਡਰਦੇ। ਅਸੀਂ ਉਹਨਾਂ ਨੂੰ ਉਦੋਂ ਅਰਦਾਸਾਂ ਕਰਕੇ ਉਹਨਾਂ ਦੇ ਹਾਰ ਪਾ ਕੇ ਤੋਰਿਆ ਸੀਗਾ ਵੀ ਜਿਹੜਾ ਕੋਈ ਇਹਨਾਂ ਨੇ ਸੋਧਾ ਲਾਇਆ ਉਹਨੇ ਆਪਦਾ ਕੰਮ ਕਰਿਆ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਸਿੰਘਾਂ ਨੇ, ਫਿਰ ਸੋਧਾ ਉਹਦਾ ਲਾਤਾ।
ਜੀ
ਭੱਜੇ ਨਹੀਂ ਸਿੰਘ, ਉਹਨਾਂ ਨੇ ਗ੍ਰਿਫਤਾਰੀਆਂ ਹੱਸ ਕੇ ਦਿੱਤੀਆਂ ਨੇ। ਬਾਕੀ ਕੰਮ ਆ ਹੁਣ ਜਿਹੜਾ ਹੈਗਾ ਕਾਨੂੰਨ ਦਾ, ਉਹਨੂੰ ਕੀ ਸਜ਼ਾ ਦਿੰਦੀ ਆ, ਉਹ ਅੰਦਰ ਨੇ ਜਦੋਂ ਮਰਜ਼ੀ। ਉਹ ਹੁਣ ਟਾਈਮ ਹੋ ਗਿਆ ਪੰਜ ਸੱਤ ਸਾਲਾਂ ਬਾਅਦ ਜ਼ਮਾਨਤ ਹੋ ਜਾਂਦੀ, ਹੋ ਜੂਗੀ ਜ਼ਮਾਨਤ, ਕੋਈ ਗੱਲ ਨਹੀਂ।
ਸਿੰਘ ਨਾ ਤਾਂ ਜੇਲ੍ਹ ਜਾਣ ਤੋਂ ਡਰਦੇ ਨੇ, ਨਾ ਸਿੰਘ ਮਰਨ ਤੋਂ ਡਰਦੇ ਨੇ। ਬਸ ਜਦੋਂ ਪੰਜਾਬ ਦਾ ਕੋਈ ਬੇੜਾ ਵਹਾਉਣ ਦੀ ਗੱਲ ਕਰਦਾ, ਪੰਜਾਬ ਨੂੰ ਗਲਤ ਪਾਸੇ ਲਿਜਾਣ ਦੀ ਗੱਲ ਕਰਦਾ, ਫੇਰ ਸਿੰਘਾਂ ਦੀ ਅਣਖ ਜਾਗਦੀ, ਫਿਰ ਉਹਦਾ ਸੋਧਾ ਲਾ ਦਿੰਦੇ ਨੇ। ਇੱਥੇ ਲੱਗਦੇ ਹੀ ਰਹਿਣਗੇ ਸੋਧੇ, ਜਿਹੜੇ ਪਾਪ ਕਰਨਗੇ, ਜਿਹੜੇ ਪੰਜਾਬ ਨੂੰ ਬਰਬਾਦ ਕਰਨ ਦੀਆਂ ਗੱਲਾਂ ਕਰਨਗੇ। ਸਿੰਘ ਆਉਂਦੇ ਰਹਿੰਦੇ ਨੇ, ਸਿੰਘ ਜਾਂਦੇ ਰਹਿੰਦੇ ਨੇ ਤੇ ਸੋਧੇ ਲੱਗਦੇ ਰਹਿੰਦੇ ਨੇ। ਬਾਕੀ ਕਾਨੂੰਨ ਦਾ ਕੰਮ ਆ, ਉਹ ਆਪਦਾ ਕੰਮ ਕਰੇ।
ਜੀ।
ਇਹਦੇ ਵਿੱਚ ਸਰਕਾਰਾਂ ਵੀ ਉਨੀਆਂ ਦੋਸ਼ੀ ਨੇ ਜਿੰਨੇ ਉਹ ਬਲੌਗਰ ਦੋਸ਼ੀ ਨੇ।
ਜੀ।
ਜੇ ਸਰਕਾਰ ਉਹਨਾਂ ਦੇ ਸ਼ਿਕੰਜੇ ਕਸੇ, ਹੋ ਸਕਦਾ ਇਹੋ ਜਿਹੇ ਦਿਨ ਨਾ ਦੇਖਣੇ ਪੈਣ, ਨਾ ਸਿੰਘਾਂ ਨੂੰ ਸੋਧੇ ਲਾਉਣੇ ਪੈਣ।
ਹੁਣ ਖਾਲਸਾ ਜੀ, ਆਖਰੀ ਸਵਾਲ, ਕੀ ਲੱਗਦਾ ਹੈ ਕਿ ਹੁਣ ਇਸ ਪੂਰੇ ਇਨਸੀਡੈਂਟ ਤੋਂ ਬਾਅਦ ਹੁਣ ਉਹ ਅਜਿਹਾ ਕੰਟੈਂਟ ਸਾਨੂੰ ਜਿਹੜਾ ਸੋਸ਼ਲ ਮੀਡੀਆ ਤੇ ਨਹੀਂ ਦੇਖਣ ਨੂੰ ਮਿਲੂਗਾ? ਉਹ ਜਿਹੇ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਜਿਹੜੇ ਇਹੋ ਜਿਹਾ ਕੰਟੈਂਟ ਪਾਉਂਦੇ ਨੇ, ਉਹ ਸਾਵਧਾਨ ਹੋ ਜਾਣਗੇ?
ਤੇ ਸਾਵਧਾਨ ਹੋਣਾ ਚਾਹੀਦਾ। ਦੋ ਚਾਰ ਤਾਂ ਇਕੱਠੇ ਹੋਏ ਬੈਠੇ ਤੇ ਵੀ ਅਸੀਂ ਸਾਥੋਂ ਗਲਤੀਆਂ ਹੋ ਗਈਆਂ, ਸਾਡੀ ਮੱਤ ਤੇ ਪਰਦਾ ਪੈ ਗਿਆ ਸੀ, ਉਹਦਾ ਮਾਫੀਆਂ ਮੰਗਦੇ ਨੇ।
ਹੂੰ ਹੂੰ ਜੀ।
ਜੇ ਨਹੀਂ ਮੰਗਣਗੇ ਫਿਰ ਖਾਲਸਾ ਤਾਂ ਕਿਸੇ ਪਾਸੇ ਗਿਆ ਨਹੀਂ ਨਾ, ਸਿੰਘ ਤਾਂ ਕਿਸੇ ਪਾਸੇ ਗਏ ਨਹੀਂ ਨਾ।
ਹੂੰ
ਨਾ ਛੱਡਣ ਇਹ ਆਪਦਾ ਕਰੋ, ਸਿੰਘਾਂ ਨੇ ਆਪਦਾ ਕੰਮ ਕਰਨਾ, ਇਹਨਾਂ ਨੇ ਆਪਦਾ ਕੰਮ ਕਰਨਾ। ਇਹ ਹੁਣ ਇਹ ਦੇਖਣਾ ਵੀ ਤੁਸੀਂ ਪੰਜਾਬ ਦੀ ਭਲਾਈ ਦੀ ਗੱਲ ਕਰਨੀ ਆ, ਸਮਾਜ ਨੂੰ ਚੰਗੇ ਦੇਣ ਵਾਲੇ ਕੰਮ ਕਰਨੇ ਨੇ, ਜਾਂ ਫਿਰ ਇਹੀ ਗੰਦ ਪਰੋਸਣਾ।
ਜੀ,
ਜੇ ਇਹੀ ਗੰਦ ਪਰੋਸਣਾ ਤਾਂ ਸਿੰਘ ਫਿਰ ਤਿਆਰ ਨੇ, ਤੁਸੀਂ ਤਿਆਰ ਰਹੋ। ਜਿਵੇਂ ਹੁਣ ਉਹ dipika luthra ਨੂੰ ਕਿਹਾ ਵੀ ਵਾਰੀ ਹੁਣ ਤੇਰੀ ਆ, ਆ ਹੁਣ ਖਬਰ ਚੱਲੀ ਜਾਂਦੀ ਸੀ, ਹੁਣ ਪੁਲਿਸ ਕੋਲੇ ਭੱਜ ਗਈ, ਉਹ ਕਹਿੰਦੀ ਮੈਨੂੰ ਸੁਰੱਖਿਆ ਦਿਓ।
ਹੂੰ ਹੂੰ ਹੂੰ
ਤੇ ਇੱਥੇ ਤਾਂ ਮੈਂ ਉਹਨੂੰ ਕਹਿਣਾ ਚਾਹੁੰਦਾ, ਬੀਬਾ ਇੰਦਰਾ ਗਾਂਧੀ ਨੇ ਛੱਡੀ, ਦੇਸ਼ ਦੀ ਪ੍ਰਧਾਨ ਮੰਤਰੀ ਸੀ, ਇੱਥੇ ਤਾਂ ਬੇਅੰਤਾ ਬੁੱਚੜ ਨਹੀਂ ਛੱਡਿਆ ਪੰਜਾਬ ਦਾ ਮੁੱਖ ਮੰਤਰੀ ਦੀ। ਤੂੰ ਕਿਹੜੇ ਬਾਗ ਦੀ ਮੂਲੀ ਆ? ਜਦੋਂ ਸਿੰਘਾਂ ਨੇ ਕਹਿਤਾ ਇਹ ਨਹੀਂ ਹਟਦੇ, ਤੇ ਤੂੰ ਸਮਝਣਾ ਸਮਝਾ, ਨਹੀਂ ਫਿਰ ਜੋ ਸਿੰਘਾਂ ਨੇ ਐਲਾਨ ਕੀਤਾ ਉਹ ਹੋਊਗਾ ਹੀ।
ਜੀ।
ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਸਾਡੀ ਤਾਂ ਬੇਨਤੀ ਆ ਵੀ ਸੁਧਰ ਜੋ, ਪੰਜਾਬ ਨੂੰ ਅਸੀਂ ਬਚਾਉਣਾ। ਇਹ ਪੰਜਾਬ ਆ ਗੁਰਾਂ ਦੇ ਨਾਂ ਤੇ ਵਸਦਾ। ਇੱਥੇ ਜਿਹੜੇ ਗੰਦ ਪਾਉਣਗੇ ਉਹਨਾਂ ਨੂੰ ਗੰਦਗੀ ਨੂੰ ਉਸ ਨੂੰ ਸਿੰਘ ਸਾਫ਼ ਕਰਦੇ ਰਹਿਣਗੇ। ਤੇ ਸਰਕਾਰਾਂ ਨੂੰ ਵੀ ਜਿਹੜੇ ਬਲੌਗਰ ਬਲੂਗਰ ਨੇ ਗੰਦ ਪਾਉਂਦੇ ਨੇ, ਇਹਨਾਂ ਦੇ ਜਿਹੜੇ ਚੈਨਲ ਨੇ, ਇਹਨਾਂ ਦੇ ਪੇਜ ਨੇ, ਉਹ ਤੁਰੰਤ ਬੰਦ ਕਰਨੇ ਚਾਹੀਦੇ ਨੇ ਤਾਂ ਕਿ ਸੋ ਸਿੰਘਾਂ ਨੂੰ ਸੋਧਾ ਲਾਉਣ ਦੀ ਨੌਬਤ ਹੀ ਨਾ ਆਵੇ।
ਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ ਸਮਾਂ ਦੇਣ ਦੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ ਬਾਬਾ ਰਾਜਾ ਰਾਜ ਸਿੰਘ ਸਾਡੇ ਨਾਲ ਸੀ, ਜਿਨ੍ਹਾਂ ਦੇ ਵੱਲੋਂ ਸਪਸ਼ਟ ਕਿਹਾ ਗਿਆ ਹੈ ਕਿ ਜੇਕਰ ਅਜਿਹਾ ਕੰਟੈਂਟ ਪਾਉਣ ਤੋਂ ਕੋਈ ਗੁਰੇਜ਼ ਨਹੀਂ ਕਰੇਗਾ ਤਾਂ ਸਿੰਘ ਤਿਆਰ ਬਰ ਤਿਆਰ ਨੇ। ਖੈਰ, ਇਹਨਾਂ ਦੇ ਵੱਲੋਂ ਜਿਹੜਾ ਹੈ ਸਹੀ ਠਹਿਰਾਇਆ ਜਾ ਰਿਹਾ ਹੈ। ਹਰ ਕਿਸੇ ਦੀ ਆਪਣੀ ਆਪਣੀ ਇਸ ਪੂਰੇ ਮਸਲੇ ਦੇ ਉੱਤੇ ਪ੍ਰਤੀਕਿਰਿਆ ਹੈ, ਪਰ ਆਖਿਰ ਨੂੰ ਸਵਾਲ ਵਾਕਈ ਇਹੀ ਪੈਦਾ ਹੁੰਦਾ ਹੈ ਕਿ ਸਾਡੀ ਜਨਰੇਸ਼ਨ ਜਾ ਕਿਹੜੇ ਪਾਸੇ ਰਹੀ ਹੈ, ਕਿਹੋ ਜਿਹਾ ਕੰਟੈਂਟ ਜਿਹੜਾ ਅਸੀਂ ਉਹ ਪਰੋਸ ਰਹੇ ਹਾਂ ਤੇ ਕਿਉਂ ਪਰੋਸਿਆ ਜਾ ਰਿਹਾ, ਇਸ ਦੀ ਨੌਬਤ ਕਿਉਂ ਆਈ ਹੈ। ਕਾਫੀ ਸਾਰੇ ਇਹ ਸਵਾਲ ਨੇ ਕਿ ਆਖਿਰਕਾਰ ਕਿਉਂ ਸੋਸ਼ਲ ਮੀਡੀਆ ਦੇ ਉੱਤੇ ਇਦਾਂ ਦਾ ਕੰਟੈਂਟ ਜਿਹੜਾ ਉਹ ਬੜੀ ਤੇਜ਼ੀ ਦੇ ਨਾਲ ਵਾਇਰਲ ਹੁੰਦਾ ਹੈ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।